ਸਾਡੇ ਪਿੰਡ ਵਿੱਚ ਪਾਣੀ ਆਇਆ, ਅਸੀਂ ਸੇਵਾ ਕਰ ਰਹੇ ਹਾਂ, ਪਰ ਦੇਖੋ ਜਿਹੜੀ ਹਾਪ ਆਪ ਦੀ ਹਲਕਾ ਇੰਚਾਰਜ ਬੀਬੀ ਰਾਜਵਿੰਦਰ ਕੌਰ ਥਿਆੜਾ, ਦੇਖੋ ਸਾਡੀ ਭੈਣ ਹੈ, ਅਸੀਂ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ, ਪਰ ਉਹ ਇੱਥੇ ਆ ਕੇ ਕਹਿ ਰਿਹਾ ਵੀ ਇਹ ਰਾਜਨੀਤੀ ਕਰਦੇ ਆ। ਦੱਸੋ, ਕਿਸੇ ਨੂੰ ਪਾਣੀ ਦੇ ਵਿੱਚੋਂ ਕੱਢਣਾ ਕੋਈ ਰਾਜਨੀਤੀ ਆ? ਜੇ ਕਿਸੇ ਨੂੰ ਕਿਸੇ ਬਾਣੇ ਬਾਰੇ ਕੋਈ ਗਲਤ, ਮੈਂ ਜੇ ਬਾਣਾ ਪਾਇਆ, ਮੈਂ ਕੋਈ ਗਲਤ ਕੰਮ ਕੀਤਾ? ਦੱਸੋ ਪਹਿਲੋਂ।
ਨਹੀਂ, ਬਾਣੇ ਨੂੰ ਬੋਲਿਆ ਉਹਨਾਂ।
ਕਹਿੰਦੇ ਬਾਣਾ ਪਾ ਕੇ ਝੂਠ ਬੋਲੇ। ਕੀ ਝੂਠ ਬੋਲਿਆ ਦੱਸੋ? ਮੇਰਾ ਆਹ ਇਲਾਕਾ ਖੜਾ ਸਾਰਾ, ਕੋਈ ਕਿਹੜਾ ਕਿਹੜੇ ਨਾਲ ਠੱਗੀ ਕੀਤੀ ਦੱਸੋ? ਮਾਰੋ ਜੇ ਅਸੀਂ ਸੇਵਾ ਕਰ ਰਹੇ, ਲੈਂਡ ਪੂਲਿੰਗ, ਸਾਡੇ ਘਰ ਉੱਜੜ ਰਹੇ ਸੀ, ਅਸੀਂ ਘਰ ਬਚਾਉਣੇ ਨਹੀਂ?
ਤੁਹਾਡੀ ਬੀਬੀ ਹੁਣਾਂ ਨਾਲ ਕੋਈ ਨਿੱਜੀ ਰੰਜਿਸ਼ ਹੈ?
ਮੈਂ- ਸਾਡਾ ਕੋਈ ਨਾ, ਦੇਖੋ ਕੱਲ ਵੀ ਆਏ, ਉਹ ਸਤਿਕਾਰਯੋਗ ਆ, ਸਾਡੇ ਕੋਲ ਖੜੇ ਰਹੇ। ਜੇ ਕੋਈ ਰਾਜਨੀਤੀ ਕਰਨੀ ਹੁੰਦੀ, ਅਸੀਂ ਕੁਝ ਬੋਲੇ ਦੱਸਣ ਲਾ- ਹਨਾ?
ਹੋ ਗਿਆ ਤਰਪਾਲਾਂ ਵੰਡਦੇ ਨੂੰ, ਉੱਥੇ ਨਹੀਂ ਬੋਲੇ।
ਬੀਜੇਪੀ ਵਾਲੇ ਤਰਪਾਲਾਂ ਵੰਡ ਕੇ ਗਏ, ਅਸੀਂ ਕੋਈ ਵਿਰੋਧ ਕੀਤਾ? ਇਹ ਡੇਢ ਘੰਟੇ ਤੋਂ ਤਰਪਾਲਾਂ ਉਧਰ ਵੰਡ ਰਿਹਾ ਹੈ। ਸਾਨੂੰ ਪਤਾ ਲੱਗਾ, ਪਰ ਅਸੀਂ ਕਿਹਾ ਨਹੀਂ, ਦੇਖੋ ਚੰਗਾ ਕੰਮ ਕਰ ਰਿਹਾ ਨਾ। ਪਰ ਜੇ ਕੋਈ ਇੱਥੇ ਆ ਕੇ ਸਾਨੂੰ ਬੰਗਾਰੇ ਵੀ ਕਿਸਾਨ ਜਥੇਬੰਦੀਆਂ ਇਦਾਂ ਇਹ ਬਾਣਾ ਪਾ ਕੇ ਝੂਠ ਬੋਲਦੇ, ਫੇਰ ਅਸੀਂ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ।
ਹੁਣ ਕਿੱਥੇ ਗਿਆ ਬੀਬੀ?
ਉਹ ਹੁਣ ਇੱਥੇ ਹੀ ਆ ਜੀ, ਖੜੇ ਆ। ਉਹ ਦੇਖੋ ਸਰਕਾਰ ਦਾ, ਦੇਖੋ ਉਹਨਾਂ ਨੂੰ ਸਰਕਾਰ ਦੀ ਸ਼ੈ ਆ, ਉਹ ਕਹਿੰਦੇ ਮੈਂ ਸਰਕਾਰ ਆ। ਅਸੀਂ।